ਸੋ ਨਿਹਾਲ। ਬੋਲੇ ਸੋ ਨਿਹਾਲ।
ਜੀ। ਵਾਹਿਗੁਰੂ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ, ਸੱਚੇ ਪਾਤਸ਼ਾਹ ਆਪ ਜੀ ਨੇ ਅਪਾਰ ਬਖਸ਼ ਕਿਰਪਾ ਕੀਤੀ, ਦਇਆ ਕੀਤੀ, ਸਤਿਗੁਰੂ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਇਸ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜੋ ਹਰਿ ਡਿਠੇ ਸਭ ਦੁਖ ਜਾਏ। ਗੁਰੂ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ, ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ।
ਸੱਤਰ ਸਾਲ ਉਮਰ ਹੈ।
ਕੀ ਨਾਮ ਹੈ ਆਪ ਜੀ ਦਾ?
ਮੇਰਾ ਨਾਮ ਹਰਮਿੰਦਰ ਸਿੰਘ ਹੈ।
ਕਿਹੜੀ ਜਗ੍ਹਾ ਤੋਂ ਰਹਿਣ ਵਾਲੇ ਹੋ?
ਮੈਂ ਪਹਿਲੇ ਪੈਲ ਤੋਂ ਸੀ, ਹੁਣ ਮੈਂ ਭ- ਪਿੰਡ ਭਮੱਦੀ, ਖੰਨੇ ਕੋਲ ਹੈ, ਲੁਧਿਆਣੇ ਜ਼ਿਲ੍ਹੇ 'ਚ, ਉੱਥੋਂ ਦਾ ਰਹਿਣ ਵਾਲਾ।
ਕਿਵੇਂ ਅੱਜ ਨਾਭਾ ਇਤਿਹਾਸਿਕ ਸਥਾਨ ਤੇ ਕਿਵੇਂ ਪਹੁੰਚੇ ਹੋ ਅੱਜ?
ਮੈਂ ਜੀ ਇਹ ਨਾਭਾ ਸ- ਅਹ ਇਤਿਹਾਸਕ ਸਥਾਨ ਤੇ ਮੈਂ ਇਹਦੀ ਪੂਰੀ ਹਿਸਟਰੀ ਦੱਸਦਾ ਕਿ ਮੈਂ ਜਦ ਪਹਿਲੀ ਯਾਤਰਾ ਕੀਤੀ ਸੀ, ਉਦੋਂ ਮੈਨੂੰ ਕਿਤੇ ਜਗ੍ਹਾ ਨਾਭੇ 'ਚ ਨਹੀਂ ਮਿਲ ਰਹੀ ਸੀ। ਰੋਹਟੀ ਪੁਲ ਤੋਂ ਜਦ ਮੈਂ ਪਟਿਆਲੇ ਨੂੰ ਹੋਇਆ, ਰਾਤ ਦਾ ਟਾਈਮ ਸੀ, ਖੰਨਾ ਸਾਹਿਬ ਦੇ ਪੈਟਰੋਲ ਪੰਪ ਤੇ ਮੈਂ ਚਲਾ ਗਿਆ ਤੇ ਮੈਨੂੰ ਖੰਨਾ ਸਾਹਿਬ ਮਿਲੇ, ਉਹਨਾਂ ਨੂੰ ਮੈਂ ਦੱਸਿਆ ਤੇ ਉਹਨਾਂ ਨੇ ਮੇਰੀ ਰਾਤ ਕਟਾਈ। ਫਿਰ ਮੈਂ ਉਹਨਾਂ ਕੋਲ ਰੁਕਦਾ ਰਿਹਾ। ਉਹਨਾਂ ਨੇ ਫਿਰ ਕਿਤੇ ਨਾਭੇ ਸੰਗਤ ਨਾਲ ਗੱਲ ਕੀਤੀ ਕਿ ਸਾਡੇ ਕੋਲ ਇੱਕ ਬਾਬਾ ਜੀ ਆ ਪੈਦਲ। ਉਦੋਂ ਫਿਰ ਸਾਡੇ ਅਮਨਦੀਪ ਸਿੰਘ ਲਵਲੀ, ਜਿਹੜੇ ਕਿ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਵੀ ਨੇ, ਪੱਚੀ ਤੀਹ ਬੰਦੇ ਲੈ ਕੇ ਗਏ ਸੀ।
ਹਾਂਜੀ।
ਫਿਰ ਇਹਨਾਂ ਨੇ ਉੱਥੇ ਮੈਨੂੰ ਸਨਮਾਨਿਤ ਕੀਤਾ। ਉੱਥੋਂ ਫਿਰ ਇਹਨਾਂ ਨਾਲ ਮੇਰਾ ਜੇ ਮਤਲਬ ਜਾਣ ਪਛਾਣ ਹੋ ਗਈ। ਫਿਰ ਜਦ ਵੀ ਮੈਂ ਆਉਣਾ, ਇਹਨਾਂ ਨੇ ਮੇਰਾ ਬਹੁਤ ਵਧੀਆ ਬੰਦੋਬਸਤ ਕਰਨਾ। ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ, ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਦਾ ਔਰ ਨਾਭਾ ਦੀ ਸੰਗਤ ਦਾ ਵੀ ਮੈਂ ਬਹੁਤ ਹੀ ਰਿਣੀ ਰਹਾਂਗਾ ਕਿ ਮੈਨੂੰ ਜਿੱਦਾਂ ਸਤਿਕਾਰ ਇੱਥੇ ਮਿਲਿਆ, ਓਨਾ ਮੈਨੂੰ ਕਿਤੇ ਨਹੀਂ ਮਿਲਦਾ। ਬਾਕੀ ਯਾਤਰਾ ਇਹ ਮੇਰੀ ਅੱਠਵੀਂ ਹੈ। ਮੈਂ ਪੰਜੇ ਤਖਤ ਕਰਦਾ ਵਾਂ, ਹੇਮਕੁੰਟ ਸਾਹਿਬ ਜਾਂਦਾ, ਰੀਠਾ ਸਾਹਿਬ ਦੇ ਦਰਸ਼ਨ ਕੀਤੇ, ਨਾਨਕ ਮੱਤਾ ਦੇ ਕੀਤੇ ਹੈ।
ਤੇ ਬਾਬਾ ਜੀ, ਨਿਰੋਲ ਪੈਦਲ ਯਾਤਰਾ ਕਰਦੇ ਹੋ ਤੁਸੀਂ?
ਹਾਂਜੀ।
ਪੈਦਲ ਯਾਤਰਾ ਕਰਦੇ ਹੋ?
ਮੈਂ ਟੋਟਲ ਨਿਰੋਲ ਪੈਦਲ ਕਰਦਾ, ਚਾਹੇ ਉਹ ਕਿੰਨਾ ਭਿਆਨਕ ਜੰਗਲ ਹੈ, ਚਾਹੇ ਪਹਾੜ ਹੈ, ਮੈਂ ਉਹਨੂੰ ਪਾਰ ਕਰਨਾ ਹੈ। ਤੇ ਮੇਰੀ ਇੱਕ ਸੰਗਤ ਨੂੰ ਬਹੁਤ, ਪੰਜਾਬ ਦੀ, ਖਾਸ ਕਰਕੇ ਪੰਜਾਬ ਦੀ ਲੋਕਾਂ ਨੂੰ ਇੱਕ ਮੇਰੀ ਬੇਨਤੀ ਹੈ ਚਰਨਾਂ 'ਚ ਕਿ ਮੈਨੂੰ ਰਾਤ ਵਧੀਆ ਕਟਾ ਦਿਓ, ਮੈਨੂੰ ਹੋਰ ਚਾਹੇ ਰੋਟੀ ਵੀ ਨਾ ਦਿਓ, ਕਿਉਂਕਿ ਰਾਤ ਮੇਰੀ ਕੱਟੀ ਗਈ ਤੇ ਮੈਂ ਦਿਨ ਭਰ ਤੁਰ ਸਕਦਾ।
ਵਾਹਿਗੁਰੂ ਵਾਹਿਗੁਰੂ ਸਭ।
ਜੇ ਰਾਤ ਮੈਨੂੰ ਮੱਛਰਾਂ 'ਚ ਮਾਰੋਗੇ ਤੇ ਮੈਂ ਦਿਨ ਭਰ ਤੁਰ ਨਹੀਂ ਸਕਦਾ ਤੇ ਬੜੀ ਮੁਸ਼ਕਲ ਮੈਨੂੰ ਹੁੰਦੀ ਹੈ। ਇਹੋ ਜਿਹਾ ਹਾਲ ਮੈਨੂੰ ਗੁਰਦੁਆਰਿਆਂ ਜੀਰਾ ਸਾਹਿਬ ਆਇਆ ਤੇ ਇੱਥੇ
ਮੈਂ ਲੈ ਕੇ ਚੱਲਾਂ ਨੇੜੇ ਕਰ, ਨੇੜੇ ਕਰ।
ਇੱਕ ਹੋਰ ਗੁਰਦੁਆਰਾ ਦਮਦਮਾ ਸਾਹਿਬ ਤੋਂ ਪਿੱਛੇ ਪੰਜ ਕਿਲੋਮੀਟਰ, ਉੱਥੇ ਇਹਨੇ ਇਹੀ ਹਾਲ ਕੀਤਾ, ਜਿੱਥੇ ਕਿ ਮੈਂ ਭੁੱਖਾ ਭਾਣਾ ਪਾ ਧਿਆਇਆ, ਰਾਤ ਭਰ ਸੁੱਤਾ। ਇਹੋ ਜਿਹਾ ਮੇਰੇ ਨਾਲ ਵਿਵਹਾਰ ਨਾ ਕਰੋ, ਮੈਂ ਰੋਟੀ ਨਾ ਦਿਓ, ਮੈਂ ਸਿਰਫ ਇੱਕ ਰਾਤ ਵਧੀਆ ਕਟਾ
ਬਾਬਾ ਜੀ, ਪੰਜਾਂ ਤਖਤਾਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਸਥਾਨ ਤੇ ਪੈਦਲ ਤੁਸੀਂ ਗਏ?
ਹੋਰ ਮੈਂ ਸ਼੍ਰੀ ਧੁਬੜੀ ਸਾਹਿਬ ਅਸਾਮ ਜਾ ਆਇਆ, ਇੱਕ ਬੰਗਾਲ 'ਚ ਮਿਦਨਾਪੁਰ ਡਿਸਟ੍ਰਿਕਟ 'ਚ ਚੰਦਰਕੋਨਾ ਟਾਊਨ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਕੁੜੀ ਤੋਂ ਮੁੰਡਾ ਬਣਾਇਆ, ਰੀਠਾ ਸਾਹਿਬ, ਨਾਨਕ ਮਤਾ, ਹੇਮਕੁੰਟ ਸਾਹਿਬ, ਨਾਨਕ ਝੀਰਾ, ਹੋਰ ਅਨੇਕਾਂ ਸਥਾਨ ਨੇ ਜਿਹੜੇ ਕਿ ਮੈਂ ਦਰਸ਼ਨ ਕਰਦਾ ਜਾਂਦਾ, ਜਿਹੜੇ ਪਤਾ ਲੱਗਦੇ ਨੇ। ਓਂਕਾਰੇਸ਼ਵਰ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਓਂਕਾਰ ਸ਼ਬਦ ਦਾ ਉਚਾਰਨ ਕੀਤਾ, ਚਾਦਰ ਸਾਹਿਬ, ਇਹ ਸਾਰੇ ਜਿਹੜੇ ਮੇਰੇ ਰਸਤੇ ਜਾਂਦੇ ਇਹਨਾਂ ਦੇ ਦਰਸ਼ਨ।
ਪਰਿਵਾਰ 'ਚ ਆਪ ਜੀ ਦੇ ਹੋਰ ਕੌਣ ਕੌਣ ਆ ਘਰੇ ਜੀ?
ਪਰਿਵਾਰ 'ਚ ਹੁਣ ਮੈਂ ਇਕੱਲਾ ਹੀ ਹਾਂ ਜੀ। ਮੇਰੀ ਇੱਕ ਲੜਕੀ ਹੈ, ਉਹ ਸ਼ਾਦੀਸ਼ੁਦਾ ਹੈ। ਹੁਣ ਮੈਂ ਇਕੱਲਾ ਹੀ ਹਾਂ ਅਤੇ ਗੁਰੂ ਮਹਾਰਾਜ ਨੇ ਮੇਰੀ ਇਹ ਸੇਵਾ ਲਾਈ ਹੈ ਅਤੇ ਮੈਂ ਉਹ ਨਿਭਾ ਰਿਹਾ। ਇੱਕ ਯਾਤਰਾ ਮੇਰੀ ਹੋਰ ਰਹਿ ਗਈ ਹੈ, ਉਹ ਮੈਂ
ਤੇ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਅਕਾਲ ਤਖਤ ਸਾਹਿਬ, ਉੱਥੇ ਤੁਹਾਨੂੰ ਕਮਰਾ ਵਗੈਰਾ ਵਧੀਆ ਮਿਲਦਾ ਸਭ?
ਅਕਾਲ ਤਖਤ ਸਾਹਿਬ ਦੋ ਸੱਤਵੀਂ ਅੱਠਵੀਂ ਯਾਤਰਾ 'ਚ ਮੈਂ ਗਿਆ ਹੀ ਨਹੀਂ, ਕਿਉਂਕਿ ਸੱਤਵੀਂ ਯਾਤਰਾ 'ਚ ਮੈਂ ਬੇਅਦਬੀ ਦੇ ਉੱਤੇ ਅਤੇ ਬੰਦੀ ਸਿੰਘਾਂ ਦੀ ਰਿਹਾਈ ਤਿੰਨ ਸੌ ਅਠਾਈ ਸਰੂਪਾਂ ਦੇ ਉੱਤੇ ਇੱਕ ਯਾਤਰਾ ਕੀਤੀ ਸੀ, ਜਿਹਦੇ 'ਚ ਅਕਾਲ ਤਖਤ ਨੇ ਸਰੂਪਾਂ ਦੇਣ ਤੋਂ ਨਾ ਕਰਤਾ ਸੀ,
ਕਾਰਨ ਜੀ?
ਹੂੰ।
ਸ਼੍ਰੋਮਣੀ ਕਮੇਟੀ ਨੇ ਚਿੱਠੀ ਦੇਣ ਤੋਂ ਨਾ ਕਰਤੀ ਸੀ, ਜਦ ਕਿ ਮੇਰੇ ਕੋਲ ਛੇ ਚਿੱਠੀਆਂ ਜਦੋਂ। ਉਸ ਤੋਂ ਬਾਅਦ ਫਿਰ ਮੈਂ ਅਕਾਲ ਇਹ ਸ਼੍ਰੀ ਦਰਬਾਰ ਸਾਹਿਬ ਕਮਰੇ ਵਾਸਤੇ ਗਏ ਹੀ ਨਹੀਂ। ਉੱਥੇ ਫਿਰ ਸਿੱਖ ਜਥੇਬੰਦੀਆਂ ਜੁੜ ਗਈਆਂ, ਉਹ ਮੈਨੂੰ ਘਰ ਲੈ ਜਾਂਦੀਆਂ, ਮੈਂ ਫਿਰ ਉਹਨਾਂ ਦੇ ਘਰ ਰੁਕਦਾ, ਉਹ ਫਿਰ ਮੈਨੂੰ ਅਕਾਲ ਤਖਤ ਸਾਹਿਬ 'ਤੇ ਆ ਕੇ ਅਰਦਾਸ ਕਰਾ ਕੇ ਚਲੇ।
ਹੁਣ ਤੁਸੀਂ ਕਿਸ ਗੱਲ ਨੂੰ ਲੈ ਕੇ ਯਾਤਰਾ ਕਰ ਰਹੇ ਹੋ?
ਹੁਣ ਮੈਂ ਇਹ ਕਹਿਣਾ ਕਿ ਮੇਰੇ ਜਿਹੜੇ ਕੋਈ ਵੀ ਧਾਰਮਿਕ ਸਥਾਨ, ਚਾਹੇ ਉਹ ਸਿੱਖਾਂ ਦਾ, ਚਾਹੇ ਕਿਸੇ ਵੀ ਕੌਮ ਦਾ, ਇਹ ਧਾਰਮਿਕ ਸਥਾਨਾਂ ਨੂੰ ਸਾਡਿਆਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਜਾਏ, ਕਿਉਂਕਿ ਉੱਥੇ ਜੋ ਜਿਵੇਂ ਕਿ ਹੁਣ ਦਰਬਾਰ ਸਾਹਿਬ ਦਾ ਇੱਕ ਵਾਰੀ ਉੱਠਿਆ ਸੀ ਮਸਲਾ ਕਿ ਇਹਨੂੰ ਪਵਿੱਤਰ ਸ਼ਹਿਰ, ਉਦੋਂ ਕੋਈ ਖੰਨਾ ਸੀ, ਖੰਨੇ ਨੇ ਜਲੂਸ ਕੱਢਿਆ ਸੀ ਡਾਂਗਾਂ ਤੇ ਬੀੜੀਆਂ ਸਿਗਰਟਾਂ ਬੰਨ੍ਹ ਕੇ, ਅਤੇ ਉਹਨੇ ਇਹ ਬਹੁਤ ਵੱਡਾ ਮਤਲਬ ਗਲਤ ਕੰਮ ਕੀਤਾ ਸੀ ਕਿ ਇੱਕ ਪਵਿੱਤਰ ਸਥਾਨ ਐਲਾਨਣਾ ਕੋਈ ਬੁਰੀ ਨਹੀਂ ਹੈ। ਅੱਜ ਆਪਦੇ ਮੋਦੀ ਸਾਹਿਬ ਆਪਦੇ ਮੰਦਰਾਂ ਨੂੰ ਪਵਿੱਤਰ ਸਥਾਨ ਆ ਰਹੇ ਆ, ਸਾਡੇ ਗੁਰਦੁਆਰੇ ਢਾਹ ਕੇ ਉੱਥੇ ਬਣਾ ਰਹੇ ਆ, ਜਿਵੇਂ ਕਿ ਹੁਣ ਉੜੀਸਾ ਆਪਣੇ ਸਿੱਕਮ 'ਚ ਢਾਹ ਤਾ ਡਾਂਗ ਮਾਰ, ਉੜੀਸਾ 'ਚ ਜਗਨਨਾਥਪੁਰੀ 'ਚ ਆਰਤੀ ਸਾਹਿਬ ਢਾਹ ਤਾ, ਇੱਥੇ ਇੱਕ ਆਪਣਾ ਹਰਿਦੁਆਰ ਹੋਇਆ, ਹੋਰ ਇੱਕ ਗੁਰਦੁਆਰਾ ਢਾਇਆ ਇਹਨਾਂ ਨੇ। ਅਤੇ ਅੱਜ ਮੋਦੀ ਸਾਹਿਬ ਬਿਆਨ ਦਿੰਦੇ ਆ, ਜੇ ਮੋਦੀ ਹੁੰਦਾ ਤਾਂ ਕਰਤਾਰਪੁਰ ਅੱਜ ਇੰਡੀਆ 'ਚ ਹੁੰਦਾ। ਅਤੇ ਮੋਦੀ ਸਾਹਿਬ ਜਿਹੜੇ ਇੰਡੀਆ 'ਚ ਉਹਨਾਂ ਨੂੰ ਹੀ ਸੰਭਾਲ ਲਓ ਤੁਸੀਂ। ਤੁਸੀਂ ਇਹ ਤਾਂ ਨਾ ਕਹੋ ਕਿ ਮੋਦੀ ਹੁੰਦਾ, ਮੋਦੀ ਹੁਣ ਵੀ ਤਾਂ ਮੋਦੀ ਹੈ, ਹੁਣ ਕਿਉਂ ਢਾਹ ਰਿਹਾ ਗੁਰਦੁਆਰੇ?
ਇਹ ਮੇਰੀ ਮੋਦੀ ਸਾਹਿਬ ਨੂੰ ਵੀ ਬੇਨਤੀ ਹੈ, ਮੋਦੀ ਸਾਹਿਬ, ਇਹ ਕਿਸੇ ਧਰਮ 'ਚ ਨਹੀਂ ਲਿਖਿਆ ਕਿਸੇ ਦਾ ਧਰਮ ਢਾਹ ਕੇ ਆਪਣਾ ਧਰਮ ਬਣਾਓ। ਇਹ ਕਿਸੇ ਧਰਮ 'ਚ ਸਾਨੂੰ ਦਿਖਾ ਦਿਓ। ਔਰ ਜੋ ਸਿੱਖ ਧਰਮ ਨੇ ਕੁਰਬਾਨੀਆਂ ਕੀਤੀਆਂ, ਉਹ ਅੱਜ ਤੱਕ ਕਿਸੇ ਨੇ ਨਹੀਂ ਕੀਤੀਆਂ।
ਇਹ ਯਾਤਰਾ ਕਰ ਰਹੇ ਹੋ, ਸੰਗਤ ਨੂੰ ਕੀ ਅਪੀਲ ਕਰੋਗੇ?
ਸੰਗਤ ਨੂੰ ਇਹੀ ਅਪੀਲ ਕਰਾਂਗਾ, ਬਸ ਆਪਣੇ ਸਿੱਖੀ ਨਾਲ ਜੁੜੋ, ਆਪਣੇ ਗੁਰੂ ਗੁਰੂ ਨੂੰ ਮੰਨੋ। ਸਾਡਾ ਜਿਹੜਾ ਇਤਿਹਾਸ ਹੈ, ਸਾਡੇ ਇਤਿਹਾਸ ਦੁਆਪਰ ਦਾ ਤੇ ਅੱਪਰ ਦਾ ਕਿੱਥੇ ਆ ਕੇ ਬਦਲੀ ਹੋਇਆ, ਸਿੱਖ ਕੌਮ ਤੇ ਹੈਗਾ। ਅੱਜ ਨਾ ਸੱਤ ਸਾਲ ਦੇ ਨਾ ਨੌ ਸਾਲ ਦੇ ਬੱਚੇ ਨੇ ਕਦੇ ਕੌਮ ਦੀ ਖਾਤਰ ਕੁਰਬਾਨੀ ਦਿੱਤੀ ਹੈ, ਉਹ ਵੀ ਇੱਕ ਮਿਸਾਲ ਪੇਸ਼ ਕਰ ਦਿੱਤੀ ਹੈ।
ਬਾਬਾ ਜੀ, ਭਾਈ ਹਰਮਿੰਦਰ ਸਿੰਘ ਹੋਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੈ ਜਾਇ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਰਾਮ ਰਾਜੇ ਦੇ ਮਹਾਂਵਾਕਾਂ ਅਨੁਸਾਰ ਇਸ ਜਗ੍ਹਾ ਦੇ ਉੱਤੇ ਅੱਜ ਭਾਈ ਸਾਹਿਬ ਭਾਈ ਹਰਮਿੰਦਰ ਸਿੰਘ ਜੀ ਜੋ ਪੈਦਲ ਚੱਲ ਕੇ ਆਏ ਨੇ ਤੇ ਬਾਪੂ ਜੀ ਨਾਲ ਗੱਲਬਾਤ ਹੋਈ ਹੈ ਤੇ ਕਹਿੰਦੇ ਵੀ ਦੋ ਹਜ਼ਾਰ ਚਾਰ ਤੋਂ ਉਹ ਲਗਾਤਾਰ ਪੰਜੇ ਤਖਤਾਂ ਦੇ ਅਸਥਾਨਾਂ ਦੇ ਦਰਸ਼ਨ ਕਰਦੇ ਆ ਰਹੇ ਨੇ ਤੇ ਪੈਦਲ ਯਾਤਰਾ ਕਰਦੇ ਆ ਰਹੇ ਨੇ ਤੇ ਉਹਨਾਂ ਦੀ ਹੁਣ ਇਹ ਅੱਠਵੀਂ ਯਾਤਰਾ। ਤੁਸੀਂ ਆਪ ਹੈਰਾਨ ਹੋਵੋਗੇ ਸਾਰੀ ਸੰਗਤ ਕਿ ਉਹ ਧੁਬੜੀ ਸਾਹਿਬ, ਅਸਾਮ, ਗੁਹਾਟੀ ਤੇ ਬੰਗਾਲ ਤੱਕ ਵੀ ਪੈਦਲ ਯਾਤਰਾ ਉਹ ਜਾਏ, ਹੇਮਕੁੰਟ ਸਾਹਿਬ ਵੀ ਉਹ ਪੈਦਲ ਯਾਤਰਾ ਜਾਏ ਨੇ ਤੇ ਅੱਜ ਉਹ ਇਸ ਘੋੜਿਆਂ ਵਾਲੇ ਸਥਾਨ ਦੇ ਉੱਪਰ ਪਹੁੰਚੇ ਨੇ। ਤੇ ਉਹਨਾਂ ਨੂੰ ਵੇਖ ਕੇ ਗੱਲ ਯਾਦ ਆਉਂਦੀ ਕਿ ਤੇ ਉੱਨੀ ਸੌ ਬੱਤੀ ਦੇ ਵਿੱਚ ਪਟਿਆਲੇ ਦੇ ਮਹਾਰਾਜੇ ਦਾ ਇੱਕ ਸੇਵਾਦਾਰ, ਇੱਕ ਸੈਨਿਕ ਭਾਈ ਧੰਨਾ ਸਿੰਘ, ਜਿਨ੍ਹਾਂ ਨੇ ਸਾਈਕਲ ਦੇ ਉੱਤੇ ਯਾਤਰਾ ਕੀਤੀ ਸੀ ਤੇ ਅੱਜ ਉਹਨਾਂ ਦੀ ਯਾਦ ਮਾਨੋ ਭਾਈ ਹਰਮਿੰਦਰ ਸਿੰਘ ਜੀ ਨੂੰ ਤਾਜ਼ਾ ਕਰ ਦਿੱਤੀ ਹੈ। ਇਸ ਅਸਥਾਨ ਦੇ ਉੱਤੇ ਪਹੁੰਚੇ ਨੇ, ਉਹਨਾਂ ਨੂੰ ਜਿਉਂ ਆਇਆਂ, ਉਹਨਾਂ ਦਾ ਧੰਨਵਾਦ ਵੀ ਹੈ ਤੇ ਨੌਜਵਾਨਾਂ ਵਾਸਤੇ ਵੀ ਇਹ ਪ੍ਰੇਰਨਾ ਸਰੋਤ ਹੈ। ਅੱਜ ਜਿਹੜੇ ਨੌਜਵਾਨ ਐਸ਼ ਪ੍ਰਸਤੀ ਦੇ ਵਿੱਚ ਜਾਂ ਏਸੀਆਂ ਦੇ ਵਿੱਚ ਸੁੱਖ ਰਹਿਣੇ ਹੋ ਚੁੱਕੇ ਨੇ ਤੇ ਉਹਨਾਂ ਨੂੰ ਇਹ ਬਾਪੂ ਜੀ ਮਾਨੋ ਇੱਕ ਜਜ਼ਬਾ ਭਰ ਰਹੇ ਨੇ, ਭਾਈ ਵੀ ਜਿੱਥੇ ਮੈਂ ਪੈਦਲ ਯਾਤਰਾ ਕਰ ਰਿਹਾ ਤੇ ਤੁਸੀਂ ਵੀ ਆਪਣੇ ਸਰੀਰ ਨੂੰ ਉਸੇ ਪ੍ਰਕਾਰ ਤੰਦਰੁਸਤ ਰੱਖੋ। ਮਹਾਰਾਜ ਬਚਨ ਵੀ ਕਰਦੇ ਬਾਣੀ 'ਚ, ਧ੍ਰਿਗ ਇਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ, ਵੀ ਕੀ ਲੈਣਾ ਹੈ ਜੇ ਸਰੀਰ ਤੋਂ ਵੀ ਖਾ ਕੇ ਢਿੱਡ ਹੀ ਵਧਾਇਆ। ਸੋ ਇਸ ਕਰਕੇ ਭਾਈ ਇਹ ਬਾਪੂ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਪ੍ਰੇਰਨਾ ਸਰੋਤ ਬਣੇ ਨੇ ਤੇ ਮਹਾਰਾਜ ਦੇ ਅੱਗੇ ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਬਾਪੂ ਜੀ ਨੂੰ ਇਸੇ ਪ੍ਰਕਾਰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਸਰਦਾਰ ਹਰਮਿੰਦਰ ਸਿੰਘ ਜੀ ਨੇ, ਜਿਨ੍ਹਾਂ ਨੇ ਕਿ ਸੱਤ ਵਾਰ ਅ, ਪੰਜੇ ਤਖਤਾਂ ਦੀ ਯਾਤਰਾ ਕੰਪਲੀਟ ਕਰ ਲਈ, ਹੁਣ ਅੱਠਵੀਂ ਵਾਰ ਇਹਨਾਂ ਨੇ ਸ਼ੁਰੂ ਕੀਤੀ ਆ ਤੇ ਸੰਗਤਾਂ ਇਹਨੂੰ ਬਹੁਤ ਸਹਿਯੋਗ ਦੇ ਰਹੇ ਨੇ। ਅੱਜ ਇਹ ਸਾਡੇ ਇੱਥੇ ਤੇ ਇੱਕ ਇਤਿਹਾਸਕ ਸਥਾਨ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਘੋੜਿਆਂ ਵਾਲਾ ਵਿਖੇ ਪਹੁੰਚੇ ਹਨ। ਇਹਨਾਂ ਦਾ ਸਮੁੱਚੀਆਂ ਸੁਸਾਇਟੀਆਂ ਤੇ ਸਮੂਹ ਸੰਗਤ ਨੇ ਇਹਨਾਂ ਦਾ ਸਤਿਕਾਰ ਕਰਿਆ ਤੇ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਇਹ ਤੇ ਇਸ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਜਿਹੜੀ ਅੱਠਵੀਂ ਯਾਤਰਾ ਇਹਨਾਂ ਨੇ ਸ਼ੁਰੂ ਕਰੀ ਆ ਪੰਜੇ ਤਖਤਾਂ ਦੀ, ਤੇ ਮਿਹਰ ਭਰਿਆ ਹੱਥ ਰੱਖ ਕੇ ਇਹਨਾਂ ਤੋਂ ਪੂਰੀ ਕਰਵਾ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।